ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਰੋਟੀ ਖਾਂਦਿਆਂ ਮੈਂ ਫੋਨ ਫੜ ਵੇਖਣ ਲੱਗੀ। ਮੈਨੂੰ ਆਨਲਾਈਨ ਵੇਖ ਮੇਰੇ ਛੋਟੇ ਭਰਾ ਕਮਲ ਦਾ ਮੈਸੇਜ ਆ ਗਿਆ, "ਕੀ ਕਰਦੀ ਸੀ ਭੈਣੇ?" ਜਿਉਂ ਹੀ ਕਮਲ ਦਾ ਮੈਸੇਜ ਪੜ੍ਹਿਆ ਤਾਂ ਮੇਰੇ ਦਿਮਾਗ ਵਿੱਚ ਬੇਬੇ ਦਾ ਰੋਟੀ ਝੁਲਸਣਾ ਸ਼ਬਦ ਇੱਕਦਮ ਜ਼ਿਹਨ ਵਿੱਚ ਆ ਵੱਜਿਆ ਤੇ ਮੈਂ ਕਮਲ ਨੂੰ ਕਿਹਾ, "ਰੋਟੀ ਝੁਲਸਦੀ ਸੀ। ਹਾਂ ਦੱਸ ਕਿਵੇਂ ਆ?" ਉਸੇ ਵਕਤ ਝੁਲਸਣਾ ਸ਼ਬਦ ਮੈਨੂੰ ਮੇਰੇ ਦਾਦਕਿਆਂ ਦੇ ਪੁਰਾਣੇ ਘਰ ਲੈ ਗਿਆ, ਜਿੱਥੇ ਅਮੀਰ ਬਚਪਨ ਦੀਆਂ ਨਿੱਕੀਆਂ-ਨਿੱਕੀਆਂ ਪੈੜਾਂ ਰੱਖਦੇ ਸ਼ੁਰੂ ਹੋਏ ਸੀ ਅਤੇ ਅੱਜ ਵਰਤਮਾਨ ਦੀ ਗਰਦ ਧੂੜ ਨੇ ਘਸਮੈਲੀਆਂ ਕੀਤੀਆਂ ਯਾਦਾਂ ਨੂੰ ਮੁੜ ਹੌਂਕਿਆਂ ਨਾਲ ਭਰ ਦਿੱਤਾ। ਮੈਂ ਕਮਲ ਨੂੰ ਕਿਹਾ, "ਕਮਲ, ਝਿੜਕਾਂ ਦਿੰਦੀ ਬੇਬੇ ਰੋਟੀ ਡੱਫ ਲਾ ਵੀ ਕਹਿੰਦੀ ਹੁੰਦੀ ਸੀ, ਹਨਾ?" ਉਹ ਤਾਂ ਪਤਾ ਨਹੀਂ, ਸੱਚੀਂ ਰੋਟੀ ਹੀ ਖਾਣ ਲੱਗ ਗਿਆ। ਪਰ ਮੇਰਾ ਧਿਆਨ ਉਸ ਘਰ ਦੇ 18 ਜੀਆਂ ਵਿੱਚ ਚਲਾ ਗਿਆ, ਜਿੱਥੇ ਕੁਰਬਲ-ਕੁਰਬਲ ਪਈ ਹੁੰਦੀ ਸੀ, ਜਿਨ੍ਹਾਂ ਵਿੱਚ ਤਿੰਨ ਡੈਡੀ ਹੋਰੀਂ ਭਰਾ, ਤਿੰਨ ਜਾਣੀਆਂ ਤਾਈਆਂ ਚਾਚੀਆਂ ਅਤੇ ਮੰਮੀ, ਦਾਦਾ ਦਾਦੀ ਅਤੇ ਤਿੰਨ ਭਰਾਵਾਂ ਦੇ 10 ਬੱਚੇ ਸਨ। ਖੁੱਲ੍ਹਾ ਘਰ, ਕੱਚੀਆਂ ਪੱਕੀਆਂ ਸਵਾਤਾਂ। ਮੰਮੀ ਹੋਰੀਂ ਘਰ ਦੇ ਸਾਰੇ ਕੰਮ ਵੰਡ ਕੇ ਹੱਸਦੀਆਂ ਖੇਡਦੀਆਂ ਕਰਦੀਆਂ ਹੁੰਦੀਆਂ ਸਨ। ਘਰ ਵਿੱਚ ਤੇਰਾ ਮੇਰਾ ਕੁਝ ਵੀ ਨਹੀਂ ਹੁੰਦਾ, ਸਭ ਆਪਣਾ ਹੀ ਹੁੰਦਾ ਸੀ। ਸਵਾਤਾਂ ਦੇ ਮੂਹਰੇ ਵੱਡਾ ਚੌਂਕਾ, ਰਸੋਈ ਅਤੇ ਪੱਕੇ ਹਾਰੇ ਕੰਧੋਲੀਆਂ ਨਾਲ ਬਣੇ ਹੋਏ ਸਨ, ਜਿਸ ਵਿੱਚ ਰੋਜ਼ ਦੁੱਧ ਹਾਰੇ ਵਿੱਚ ਕੜ੍ਹਨ ਲਈ ਰੱਖਿਆ ਜਾਂਦਾ ਸੀ ਅਤੇ ਫਿਰ ਸ਼ਾਮ ਨੂੰ 4 ਕੁ ਵਜੇ ਬੇਬੇ ਦੁੱਧ ਵਧਾਉਂਦੀ ਹੁੰਦੀ ਸੀ, ਜਿਸ ਨੂੰ ਪੱਕਾ ਦੁੱਧ ਕਿਹਾ ਜਾਂਦਾ ਸੀ। ਮਤਲਬ ਮਲਾਈ ਲਾਹ ਕੇ ਚਟੂਰੇ ਵਿੱਚ ਹੌਲੀ-ਹੌਲੀ ਪ੍ਰਕਿਰਿਆ ਰਾਹੀਂ ਪਾ ਲਿਆ ਕਰਦੀ ਸੀ। ਜਿਹੜਾ ਦੁੱਧ ਉੱਪਰ ਤਿਰਵਰਾ ਹੁੰਦਾ ਸੀ, ਘਿਓ ਦੇ ਸਿਤਾਰੇ ਜਿਹੇ। ਅਸੀਂ ਸਾਰੇ ਜਵਾਕਾਂ ਨੇ ਗੁੜ ਵਿੱਚ ਰੋੜੀ-ਰੋੜੀ ਫੜ ਬਾਟੀਆਂ ਚੁੱਕ ਉਹ ਹਲਕਾ ਗੁਲਾਬੀ ਪੱਕਾ ਦੁੱਧ ਪੀਣ ਲਈ ਬੇਬੇ ਦੇ ਦੁਆਲੇ ਹੋ ਜਾਣਾ। ਚੌਂਕੇ ਵਿੱਚ ਇੱਕ ਚੁਰ, ਗਰਮ ਪਾਣੀ ਵਾਲਾ ਗੱਡਿਆ ਤੌੜਾ, ਨਾਲ ਗੱਡਵੇਂ ਦੋ ਚੁੱਲ੍ਹੇ ਬਣੇ ਹੋਏ ਸਨ। ਸ਼ਹਿਤੂਤ ਦੇ ਬਣੇ ਟੋਕਰੀਆਂ ਵਿੱਚ ਸਾਰੇ ਟੱਬਰ ਦੇ ਭਾਂਡੇ ਸਵਾਹ ਨਾਲ ਮਾਂਜ-ਮਾਂਜ ਕੇ ਰੱਖੇ ਹੁੰਦੇ ਸਨ। ਬੇਬੇ ਤੇ ਚਾਚੀ ਚੁਰ ਉੱਤੇ ਰੋਟੀ ਪਕਾਇਆ ਕਰਦੀਆਂ ਸਨ। ਬੇਬੇ ਰੋਟੀ ਥੱਪਣੇ ਤੇ ਉਂਗਲਾਂ ਦੇ ਪੋਟਿਆਂ ਨਾਲ ਥੱਪਿਆ ਕਰਦੀ ਸੀ। ਥੱਪ-ਥੱਪ ਦੀ ਆਵਾਜ਼ ਗੁਆਂਢੋਂ ਵੀ ਆਇਆ ਕਰਦੀ ਸੀ। ਸਾਰਿਆਂ ਤੋਂ ਪਹਿਲਾਂ ਰੋਟੀ ਬਾਪੂ ਜੀ ਨੂੰ ਮੰਜੇ ਉੱਤੇ ਬੈਠਿਆਂ ਨੂੰ ਫੜਾਈ ਜਾਂਦੀ ਸੀ। ਪਹਿਲਾਂ ਗੜਵੀ ਵਿੱਚ ਪਾਣੀ ਪਾ ਕੇ ਬਾਪੂ ਜੀ ਦੇ ਹੱਥ ਧਵਾਉਣੇ। ਜਦੋਂ ਬਾਪੂ ਜੀ ਹੋਰਾਂ ਨੂੰ ਰੋਟੀ ਫੜਾਉਣੀ ਤਾਂ ਰੋਟੀ ਦੇ ਦੋ ਹਿੱਸੇ ਕਰਕੇ ਬਾਪੂ ਜੀ ਦੇ ਥਾਲ ਵਿੱਚ ਰੱਖਣੇ, ਜਿਸ ਨੂੰ ਖੰਨੀ ਕਿਹਾ ਜਾਂਦਾ ਸੀ। ਹਰ ਇੱਕ ਕੋਲ ਆਪਣਾ-ਆਪਣਾ ਮੁੱਕਾ ਹੱਥ ਪੂੰਝਣ ਲਈ ਹੁੰਦਾ ਸੀ। ਗੜਵੀਆਂ ਵਿੱਚ ਪਾਣੀ ਜਾਂ ਲੱਸੀ ਪਾ ਕੇ ਰੋਟੀ ਦੇ ਥਾਲ ਨਾਲ ਮੰਜੇ ਤੇ ਹੀ ਗਲਾਸ ਨਾਲ ਰੱਖ ਦਿੰਦੇ ਸੀ। ਜਵਾਕਾਂ ਨੇ ਰੋਟੀ ਖਾਣ ਲਈ ਆਪੋ ਆਪਣੀ ਪਸੰਦ ਦੀਆਂ ਬਾਟੀਆਂ ਕੌਲੀਆਂ ਚੁੱਕ ਲਿਆਉਣੀਆਂ ਅਤੇ ਚੁਰ ਦੇ ਦੁਆਲੇ ਪੀੜ੍ਹੀਆਂ ਡਾਹ ਕੇ ਭੁੰਜੇ ਥਾਲ ਰੱਖ ਕੇ ਰੋਟੀ ਖਾ ਲੈਣੀ।
ਦੋ-ਦੋ, ਤਿੰਨ-ਤਿੰਨ ਇਕੱਠੇ ਬਹਿ ਇੱਕੋ ਥਾਲ ਵਿੱਚ ਰੋਟੀ ਖਾ ਲੈਂਦੇ ਸਨ। ਉਦੋਂ ਰੋਟੀਆਂ ਗਿਣ ਕੇ ਨਹੀਂ ਪੱਕਦੀਆਂ ਹੁੰਦੀਆਂ ਸੀ। ਇੱਕ ਅੱਧਾ ਜਵਾਕ ਰੋਟੀ ਨਾ ਪਸੰਦ ਕਰਕੇ ਜਾਂ ਪਹਿਲਾਂ ਹੀ ਰੁੱਸਿਆ ਹੁੰਦਾ ਤਾਂ ਤਾਈ, ਚਾਚੀ, ਦਾਦੀ ਜਿਸ ਦੇ ਕਾਬੂ ਆ ਜਾਂਦਾ, ਉਸ ਦੀ ਧੌੜੀ ਲਾਹ ਦਿੰਦੀ। ਚੰਗੀ ਪਰੇਡ ਕਰਕੇ ਰੋਟੀ ਵਾਲਾ ਥਾਲ ਉਸਦੇ ਮੂਹਰੇ ਕਰ ਦੇਣਾ ਤੇ ਫੇਰ ਕਹਿਣਾ, "ਘੱਤ ਲਾ ਰੋਟੀ ਹੁਣ ਬੰਦੇ ਦਾ ਪੁੱਤ ਬਣ ਕੇ, ਨਹੀਂ ਤਾਂ ਹੋਰ ਪੈਣਗੀਆਂ।" ਵਿਚਾਰੇ ਡੁਸਕਦੇ ਜਵਾਕਾਂ ਨੇ ਨਾਲੇ ਰੋਟੀ ਨੂੰ ਪਰ੍ਹਾਂ ਨੂੰ ਧੱਕਣਾ ਤੇ ਨਾਲੇ ਉੱਤੋਂ ਆਉਂਦੇ ਛਿੱਤਰ ਵੱਲ ਵੇਖਣਾ। ਉਦੋਂ ਅੱਜ ਵਾਲੇ ਜਵਾਕਾਂ ਵਾਲੇ ਲੇਲੇ-ਪੇਪੇ ਨਹੀਂ ਹੁੰਦੇ ਸੀ। ਦਾਦਾ ਜੀ ਦਾ ਸੁਭਾਅ ਬਹੁਤ ਗਰਮ ਸੀ। ਉਹ ਬਜ਼ੁਰਗ ਹੋਣ ਕਰਕੇ ਬੈਠੇ ਚੀਜ਼ਾਂ ਮੰਗਦੇ ਅਕਸਰ ਆਵਾਜ਼ਾਂ ਮਾਰਦੇ ਰਹਿੰਦੇ ਸਨ। ਬੇਬੇ ਜਾਂ ਤਾਈ ਹੀ ਖੇਤ ਰੋਟੀ ਚਾਹ ਫੜਾਉਣ ਜਾਂਦੀਆਂ ਹੁੰਦੀਆਂ ਸਨ ਅਤੇ ਇੱਕ ਦਿਨ ਵਿੱਚ ਖੇਤ ਦੇ ਕਈ-ਕਈ ਗੇੜੇ ਲੱਗਦੇ ਹੁੰਦੇ ਸਨ। ਬੇਬੇ ਨੇ ਰੋਟੀ ਖਾਂਦੀ ਹੋਣਾ ਤਾਂ ਦਾਦਾ ਜੀ ਨੇ ਸਗੋਂ ਆਵਾਜ਼ਾਂ ਹੋਰ ਮਾਰਨੀਆਂ, ਤਾਂ ਕਈ ਵਾਰੀ ਬੇਬੇ ਨੇ ਅੱਕੀ ਸਤੀ ਨੇ ਜਵਾਬ ਦੇਣਾ, "ਬਾਂਸੇ ਦੇ ਬਾਪੂ, ਬਿੰਦ ਸਬਰ ਕਰ ਲਾ, ਡੰਮ ਦਿੰਨੀ ਆਂ ਮੱਥਾ ਤੇਰਾ ਵੀ ਆ ਕੇ। ਸਾਨੂੰ ਵੀ ਝੁੱਸ ਲੈਣ ਦੇ ਦੋ ਬੁਰਕੀਆਂ ਕਿਤੇ, ਸਵੇਰ ਦੀਆਂ ਲੱਗੀਆਂ ਦੰਦੇ ਪਿੱਟਣ।" ਤਾਂ ਬਾਪੂ ਜੀ ਨੇ ਚੁੱਪ ਕਰਕੇ ਕੁਝ ਪਲਾਂ ਲਈ ਬਹਿ ਜਾਣਾ। 10 ਜਵਾਕਾਂ ਵਿੱਚੋਂ ਇੱਕ ਅੱਧਾ ਜਵਾਕ ਬਿਮਾਰ ਵੀ ਹੋਇਆ ਰਹਿੰਦਾ ਸੀ, ਤਾਂ ਉਸ ਨੂੰ ਦਵਾਈ ਦਵਾਉਣ ਲਈ ਸਿਰ 'ਤੇ ਖੜ੍ਹੀ ਮਾਂ ਨੇ ਕਹਿਣਾ, "ਧੁੱਪ ਚੜ੍ਹ ਜੂ ਮਰਨੀ ਦਿਆ, ਛੇਤੀ ਡੱਫ ਲੈ ਰੋਟੀ, ਹੁਣ ਕੀ ਬੁਰਕੀ ਸੰਘ 'ਚ ਅੜਦੀ ਐ ਤੇਰੇ, ਤੇਰੀ ਦਵਾਈ ਨੂੰ ਤੁਰਨਾ ਫਿਰ।" ਹਰ ਹਾੜ੍ਹੀ ਸਾਉਣੀ ਸਾਰੇ ਟੱਬਰ ਦੇ ਕੱਪੜੇ ਬਣਦੇ ਹੁੰਦੇ ਸਨ। ਪਸੰਦ ਨਾਪਸੰਦ ਦੀ ਕੋਈ ਗੁੰਜਾਇਸ਼ ਹੀ ਨਹੀਂ ਹੁੰਦੀ ਸੀ। ਜਿਹੋ ਜਿਹੇ ਕੱਪੜੇ ਬੇਬੇ ਅਤੇ ਤਾਈ ਜਾ ਕੇ ਲੈ ਆਉਂਦੇ ਸਨ ਤਾਂ ਉਹੋ ਜਿਹੇ ਸਾਰੇ ਘਰ ਹੀ ਸਿਉਂ ਕੇ ਪਾ ਲੈਂਦੇ ਸਨ। ਕੋਈ ਟੇਲਰ ਨਹੀਂ ਲੱਭਦੇ ਸਨ। ਘਰ ਦੀਆਂ ਔਰਤਾਂ ਟੇਲਰ ਤੋਂ ਕੱਪੜੇ ਸਿਲਾਈ ਕਰਵਾ ਕੇ ਪਾਉਣੇ ਕੁਚੱਜੀਆਂ ਸਮਝਦੀਆਂ ਸਨ। ਪਰ ਅੱਜ ਬੇਬੇ ਕਾਲਰਾਂ, ਬਟਨਾਂ ਤੇ ਜੇਬਾਂ ਗੀਝਿਆਂ ਵਾਲੀ ਕੁੜਤੀ ਪਾਇਆ ਕਰਦੀ ਸੀ। ਬਾਪੂ ਜੀ ਆਸਮਾਨੀ ਪੱਗ, ਚਿੱਟਾ ਕੁੜਤਾ ਅਤੇ ਖਾਕੀ ਚਾਦਰ ਹਮੇਸ਼ਾ ਬੰਨ੍ਹਦੇ ਸਨ। ਘਰ ਵਿੱਚ ਕੋਈ ਸੜਾਂਦ ਭਰੇ ਲਫ਼ਜ਼ ਜਾਂ ਬੁੜਬੁੜ ਨਹੀਂ ਕਰਦਾ ਸੀ। ਸਾਰੇ ਜਵਾਕ ਰਲ ਕੇ ਖੇਡਦੇ, ਇੱਕ ਦੂਜੇ ਦੇ ਕੱਪੜੇ ਵੀ ਪਾ ਲੈਂਦੇ ਸਨ। ਰਾਤ ਨੂੰ ਇੱਕ ਮੰਜੇ 'ਤੇ ਦੋ-ਦੋ ਜਵਾਕ ਸੌਂ ਜਾਇਆ ਕਰਦੇ ਸਨ। ਜਵਾਕਾਂ ਨੇ ਆਪ ਹੀ ਸਾਰਿਆਂ ਨੇ ਮੰਜੇ ਡਾਹੁਣੇ, ਬਿਸਤਰੇ ਵਿਛਾਉਣੇ ਅਤੇ ਫੇਰ ਸਵੇਰੇ ਇਕੱਠੇ ਕਰਨੇ। ਬਚਪਨ ਵਿੱਚ ਜੋ ਮਾਪਿਆਂ ਤੋਂ ਸਿੱਖਿਆ, ਵੇਖਿਆ, ਉਹ ਆਦਤਾਂ ਵਿੱਚ ਪੱਕ ਗਿਆ। ਮੇਲ ਮਿਲਾਪ, ਆਪਣਾਪਣ, ਸਬਰ, ਸਿਦਕ, ਸਾਦਗੀ ਅਤੇ ਮਿਹਨਤ, ਸੱਚ ਵਿੱਚ ਹੀ ਇਹ ਸਭ ਸਾਂਝੇ ਪਰਿਵਾਰਾਂ ਦੀਆਂ ਦਾਤਾਂ ਹਨ। ਜਦੋਂ ਵੱਡੇ ਹੋਏ, ਪੜ੍ਹੇ ਲਿਖੇ ਤਾਂ ਜ਼ਮਾਨਾ ਬਦਲਦਾ ਵੇਖਿਆ। ਖੁਦਗਰਜ਼ੀਆਂ ਦੀ ਭਰਮਾਰ, ਖੂਨ ਸਫੈਦ, ਲਾਲਚ, ਸਿਰਫ਼ ਪਦਾਰਥਾਂ ਦੀ ਦੌੜ। ਪਰ ਅਸੀਂ ਚਾਹ ਕੇ ਵੀ ਇਸ ਬਦਲਾਅ ਨੂੰ ਅਪਣਾ ਨਹੀਂ ਸਕੇ। ਉੱਥੇ ਹੀ ਰੁਕ ਗਏ, ਜਿੱਥੇ ਪੁਰਖਿਆਂ ਦੀਆਂ ਪੈੜਾਂ ਤੋਂ ਕੁਝ ਬਾਹਰੀ ਲੱਗਦਾ।
ਕਈ ਵਾਰੀ ਸੋਚਾਂ ਸਵਾਲ ਕਰਦੀਆਂ ਹਨ ਕਿ ਸਾਡੀਆਂ ਦਾਦੀਆਂ, ਨਾਨੀਆਂ ਬੇਸ਼ੱਕ ਘੱਟ ਪੜ੍ਹੀਆਂ ਜਾਂ ਕੋਰੀਆਂ ਅਨਪੜ੍ਹ ਹੁੰਦੀਆਂ ਸਨ। ਕਿੰਨੀਆਂ ਮਿਹਨਤੀ, ਸਾਦਗੀ ਪਸੰਦ, ਖੁਸ਼ਦਿਲ, ਗੈਰਤਮੰਦ, ਜ਼ਿੰਦਗੀ ਤੋਂ ਸੰਤੁਸ਼ਟ, ਕਦੇ ਜ਼ਿੰਦਗੀ ਨਾਲ ਰੋਸਾ ਕਰਦੀਆਂ ਨਹੀਂ ਵੇਖੀਆਂ ਸਨ। ਮਾਪਿਆਂ ਦੇ ਦੁੱਖ ਸੁੱਖ ਆਪਣੇ ਅੰਦਰ ਹੀ ਸਮੋ ਰੱਖਦੀਆਂ ਸਨ। ਭਾਵੇਂ ਵੱਡਿਆਂ ਨੂੰ ਤੂੰ ਸ਼ਬਦ ਨਾਲ ਸੰਬੋਧਿਤ ਕਰਦੀਆਂ ਸਨ, ਪਰ ਵਫ਼ਾਦਾਰ ਪੂਰੀਆਂ ਰਹਿੰਦੀਆਂ ਸਨ। ਸ਼ਬਦ ਵੀ ਮੌਕਾ ਵੇਖ ਕੇ ਵਰਤਦੀਆਂ ਹੁੰਦੀਆਂ ਸਨ। ਪਤਾ ਨਹੀਂ ਕਿਹੜੀ ਵਿਆਕਰਨ ਜਾਂ ਕਿਤਾਬਾਂ ਧੁਰੋਂ ਹੀ ਪੜ੍ਹ ਕੇ ਆਉਂਦੀਆਂ ਸਨ। ਉਹਨਾਂ ਕੋਲ ਕਿੰਨੇ ਸਮਾਨਾਰਥਕ ਸ਼ਬਦ ਹੁੰਦੇ ਸਨ। ਇਨਸਾਨੀਅਤ ਕੁੱਟ-ਕੁੱਟ ਕੇ ਭਰੀ ਹੁੰਦੀ ਸੀ। ਇੱਕ ਦੂਜੇ ਤੋਂ ਕੋਈ ਓਹਲਾ ਨਹੀਂ ਰੱਖਦੀਆਂ ਸਨ। ਪੁੰਨ ਪਾਪ ਦਾ ਹਿਸਾਬ ਚੰਗੀ ਤਰ੍ਹਾਂ ਜਾਣਦੀਆਂ ਸਨ। ਤਿੰਨ ਸ਼ਬਦ, ਝੁਲਸ ਲੈ, ਡੱਫ ਲੈ, ਘੱਤ ਲੈ, ਆਮ ਹੀ ਬੋਲਦੀਆਂ ਸਨ। ਜੇ ਗਾਲ੍ਹਾਂ ਵੀ ਕੱਢਦੀਆਂ, ਮੇਰੇ ਪਿਓ ਦਿਆ ਸਾਲਿਆ, ਤੇਰੀ ਮਾਂ ਨੂੰ ਭਾਬੀ ਆਖਾਂ, ਤਾਂ ਮਿੱਠੀਆਂ ਮੋਹ ਭਿੱਜੀਆਂ ਕੱਢਦੀਆਂ ਸਨ। ਹੁਣ ਬਦਲਿਆ ਜ਼ਮਾਨਾ, ਜ਼ਮਾਨੇ ਦੀ ਤੇਜ਼ ਰਫ਼ਤਾਰ, ਸੁੱਖ ਸਹੂਲਤਾਂ ਨਾਲ ਲਬਰੇਜ਼, ਪਰ ਬੇਰਸੀ ਜ਼ਿੰਦਗੀ ਵੱਲ ਵਧ ਰਿਹਾ ਹੈ। ਹਰ ਇਨਸਾਨ ਆਪਣੇਪਣ ਤੋਂ ਸੁੱਖਣਾ ਟੁੱਟਿਆ ਚੂਰ ਹੋਇਆ, ਇਕੱਲਤਾ ਵਿੱਚ ਅਸਤ, ਅਸ਼ਾਂਤ, ਬੇਚੈਨ, ਅਧੂਰਾ ਅਧੂਰਾ ਜ਼ਿੰਦਗੀ ਨੂੰ ਬੋਝ ਸਮਝ ਬਿਤਾ ਰਿਹਾ ਹੈ। ਇੱਕਦਮ ਐਨਾ ਬਦਲਾਵ ਸੂਰਜ ਦੀ ਹਾੜ ਮਹੀਨੇ ਦੀ ਤੇਜ਼ ਧੁੱਪ ਵਰਗਾ ਲੱਗ ਰਿਹਾ ਹੈ, ਜੋ ਚਮਕ ਨਾਲ ਸਾੜ ਰਿਹਾ ਹੈ, ਝੁਲਸ ਰਿਹਾ ਹੈ, ਬਰਬਾਦ ਕਰ ਰਿਹਾ ਹੈ, ਪਛਤਾਵਾ ਛੱਡ ਰਿਹਾ ਹੈ, ਜਵਾਨੀ ਨੂੰ ਡਿਪਰੈਸ਼ਨ ਵੱਲ ਧਕੇਲ ਰਿਹਾ ਹੈ। ਅਸੀਂ ਆਧੁਨਿਕ ਹੋ ਕੇ ਕੀ ਪਾਇਆ ਤੇ ਕੀ ਗਵਾਇਆ, ਸੋਚੋ ਜ਼ਰਾ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।